ਸੂਰਜ ਦਾ। ਤੇ ਇੱਕ ਮਹੀਨਾ ਐਸਾ ਆਇਆ ਜਿਹਨੂੰ ਹਾੜ ਦਾ ਮਹੀਨਾ ਤੇ ਗ੍ਰੀਖਮ ਰੁੱਤ ਆਖਿਆ, ਇਹ ਸਾੜਾ ਪਾਉਂਦਾ ਹੈ। ਇਸੇ ਤਰ੍ਹਾਂ ਜੇ ਸਾਡੇ ਮਨ ਦੀਆਂ ਕਾਮਨਾਵਾਂ, ਇੱਛਾਵਾਂ, ਆਸਾਵਾਂ ਸਦਾ ਹੀ ਭ੍ਰਮਣ ਕਰਦੀਆਂ ਰਹਿਣ ਤੇ ਸਾਡੇ ਹਿਰਦੇ ਦੇ ਅੰਦਰ ਵੀ ਸਾੜਾ ਆਏਗਾ। ਧਰਤੀ ਦੇ ਭ੍ਰਮਣ ਨਾਲ ਬਾਹਰ ਦੇ ਮੌਸਮ ਦਾ ਸਾੜਾ ਹੈ, ਅਸਾੜ ਹੈ। ਅੰਦਰ ਮਨ ਦੀਆਂ ਕਾਮਨਾਵਾਂ ਦੇ ਲਗਾਤਾਰ ਭ੍ਰਮਣ ਕਰਨ ਦੇ ਨਾਲ ਹਿਰਦੇ ਦੇ ਅੰਦਰ ਸਾੜਾ ਹੈ। ਇਸ ਆਸਾੜ ਦੇ ਅਰਥ ਦਾਸ ਇਸ ਅੱਖਰ ਨੂੰ ਦੋ ਹਿੱਸਿਆਂ ਵਿੱਚ ਭੰਨ ਕੇ ਕਰਦਾ। ਜੇ ਇਹ ਗੱਲ ਨਹੀਂ ਸੋਹਣੀ ਲੱਗੇ ਤੇ ਮੈਨੂੰ ਖਿਮਾ ਬਖਸ਼ਿਓ, ਪਰ ਇਉਂ ਜਾਪਦਾ ਜਿਹੜਾ ਇਹ ਆਸਾੜ ਸਤਿਗੁਰ ਜੀ ਨੇ ਲਿਖਿਆ ਹੈ, ਆਸ ਪਲੱਸ ਸਾੜਾ, ਆਸ ਪਲੱਸ ਸਾੜ। ਜੇ ਮਨ ਸਦਾ ਹੀ ਆਸਾਵਾਂ ਵਿੱਚ ਰਹੇਗਾ, ਆਸਾਂ ਦੇ ਵਿੱਚ ਭਰਮ ਭਰਮਦਾ ਰਹੇਗਾ, ਭਟਕਦਾ ਰਹੇਗਾ, ਇੱਕ ਦਿਨ ਜੀਵਨ ਦਾ ਸਾਰਾ ਸਰਮਾਇਆ ਸਾੜੀ ਜਾਏਗਾ।